ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally Canada ਤੋਂ ਦੋ ਦੋ ਗੁੱਡ ਨਿਊਜ਼ ਨੇ। ਪਹਿਲੀ ਗੁੱਡ ਨਿਊਜ਼ ਇਹ ਹੈ ਕਿ ਮਾਰਕ ਕਾਰਨੀ ਹੀ ਦੁਬਾਰਾ ਪ੍ਰਧਾਨ ਮੰਤਰੀ ਬਣ ਸਕਦੇ ਨੇ। ਲਿਬਰਲ ਨੇ ਵੱਡੀ ਜਿੱਤ ਹਾਸਲ ਕੀਤੀ ਹੈਗੀ ਹੈ। ਦੂਜੀ ਵੱਡੀ ਅਪਡੇਟ ਇਹ ਹੈ ਕਿ ਇੱਕ ਹੋਰ ਐਕਸਪ੍ਰੈਸ ਐਂਟਰੀ ਦਾ ਡਰਾਅ ਆਇਆ ਹੈ ਤੇ ਉਸ ਡਰਾਅ ਨੂੰ ਬਹੁਤ ਜ਼ਰੂਰੀ ਹੈ ਤੁਹਾਡੇ ਨਾਲ ਡਿਸਕਸ ਕਰਨਾ, ਕਿਉਂਕਿ ਇਸ ਵਿੱਚ ਕੁਝ ਖਾਸ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਜਦੋਂ ਮੈਂ ਵੀਡੀਓ ਰਿਕਾਰਡ ਕਰ ਰਿਹਾ ਹਾਂ ਉਸ ਸਮੇਂ ਜੋ ਨਤੀਜੇ ਨੇ, ਜੋ ਰੁਝਾਨ ਨੇ, ਆਪਾਂ ਉਸ ਬਾਰੇ ਡਿਸਕਸ਼ਨ ਕਰਦੇ ਹਾਂ। ਹੁਣ ਤੱਕ ਮਾਰਕ ਕਾਰਨੀ ਜਾਂ ਜਸਟਿਨ ਟਰੂਡੋ ਦੀ ਜਿਹੜੀ ਪਾਰਟੀ ਲਿਬਰਲ ਪਾਰਟੀ ਹੈ, ਉਸ ਨੂੰ ਪੂਰਨ ਬਹੁਮਤ ਤਾਂ ਨਹੀਂ, ਪਰ ਸਭ ਤੋਂ ਵੱਡੀ ਪਾਰਟੀ ਉਹ ਇਸ ਇਲੈਕਸ਼ਨ ਦੇ ਵਿੱਚ ਬਣ ਕੇ ਉੱਭਰੀ ਹੈ। ਹੁਣ ਤੱਕ ਦੇ ਜਿਹੜੇ ਰੁਝਾਨ ਹੈ ਉਹਦੇ ਹਿਸਾਬ ਦੇ ਨਾਲ 168 ਸੀਟਾਂ ਯਾਨੀ 168 ਸੀਟਸ ਜਿਹੜੀਆਂ ਨੇ ਉਹ ਜਿੱਤਦੀ ਹੋਈ ਨਜ਼ਰ ਆ ਰਹੀ ਹੈ ਪਾਰਟੀ। ਹੁਣ ਤੱਕ 153 ਸੀਟਾਂ ਜਿੱਤ ਚੁੱਕੇ ਹੈ ਤੇ ਬਾਕੀ ਲੀਡ ਲੈ ਰਹੇ ਆ ਬਾਕੀ ਸੀਟਸ ਦੇ ਉੱਤੇ, ਯਾਨੀ ਕਿ ਲਗਭਗ 15 ਸੀਟਸ ਦੇ ਉੱਤੇ ਜਿਹੜੇ ਆ ਉਹ ਅੱਗੇ ਚੱਲ ਰਹੇ ਨੇ ਲਿਬਰਲ। ਉਸ ਤੋਂ ਇਲਾਵਾ ਜਗਮੀਤ ਸਿੰਘ ਦੀ ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਹੈ ਉਹ 5 ਸੀਟਾਂ ਜਿੱਤ ਚੁੱਕੀ ਹੈ, 2 ਸੀਟਸ ਦੇ ਉੱਤੇ ਲੀਡ ਹੈ ਤੇ ਟੋਟਲ 7 ਸੀਟ ਜਿਹੜੀਆਂ ਨੇ ਉਹ ਜਿੱਤ ਸਕਦੀ ਹੈ। ਸੋ ਜੇਕਰ ਨਿਊ ਡੈਮੋਕ੍ਰੈਟਿਕ ਪਾਰਟੀ ਯਾਨੀ ਜਗਮੀਤ ਸਿੰਘ ਦੁਬਾਰਾ ਸਮਰਥਨ ਦੇ ਦਿੰਦੇ ਨੇ ਲਿਬਰਲ ਨੂੰ, ਤਾਂ ਮੁੜ ਟਰੂਡੋ ਵਾਲੀ ਪਾਰਟੀ ਹੀ ਕੈਨੇਡਾ ਦੇ ਵਿੱਚ ਸੱਤਾ ਸੰਭਾਲੇਗੀ ਤੇ ਮਾਰਕ ਕਾਰਨੀ ਹੀ ਕੈਨੇਡਾ ਦੇ ਜਿਹੜੇ ਹੈ ਉਹ ਅਗਲੇ ਪ੍ਰਧਾਨ ਮੰਤਰੀ ਹੋਣ ਜਾ ਰਹੇ ਨੇ। ਹੁਣ ਵੱਡੇ ਚਿਹਰੇ ਕਈ ਨਸਤਨਾਬੂਤ ਹੋ ਗਏ, ਜਿਹਦੇ ਵਿੱਚ ਮਾਰਕ ਕਾਰਨੀ ਨੇ ਵੱਡੀ ਜਿੱਤ ਹਾਸਲ ਕੀਤੀ, ਪਰ ਜਦੋਂ ਮੈਂ ਵੀਡੀਓ ਰਿਕਾਰਡ ਕਰ ਰਿਹਾ ਉਸ ਟਾਈਮ ਦੇ ਉੱਤੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਮੁਖੀ ਨੇ ਪੇਰੀ ਪੋਲੀਵਾਇਰ, ਉਹ ਫਿਲਹਾਲ ਪਿੱਛੇ ਚੱਲ ਰਹੇ ਨੇ ਤੇ ਹੋ ਸਕਦਾ ਹੈ ਕਿ ਉਹ ਆਪਣੀ ਸੀਟ ਵੀ ਹਾਰ ਜਾਣ। ਜਗਮੀਤ ਸਿੰਘ ਜਿਹੜੇ ਕਿ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਲੀਡਰ ਨੇ, ਉਹ ਆਪਣੀ ਸੀਟ ਹਾਰ ਚੁੱਕੇ ਨੇ। ਸੋ ਕੈਨੇਡਾ ਦੇ ਇਹਨਾਂ ਇਲੈਕਸ਼ਨਸ ਨੇ ਇਹਨਾਂ ਦੋ ਵੱਡੇ ਲੀਡਰਾਂ ਨੂੰ ਮੂਧੇ ਮੂੰਹ ਥੱਲੇ ਸੁੱਟ ਦਿੱਤਾ ਹੈ, ਪਰ ਕੰਜ਼ਰਵੇਟਿਵ ਪਾਰਟੀ ਦੂਜੀ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ। ਹੁਣ ਤੱਕ ਦੇ ਜਿਹੜੇ ਰੁਝਾਨ ਆਏ ਨੇ ਉਹਦੇ ਹਿਸਾਬ ਦੇ ਨਾਲ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹ 132 ਸੀਟਾਂ ਜਿੱਤ ਚੁੱਕੀ ਹੈ ਤੇ 12 ਸੀਟਸ ਦੇ ਉੱਤੇ ਲੀਡ ਕਰ ਰਹੀ ਹੈ। ਸੋ 144 ਸੀਟਾਂ ਤੱਕ ਉਹ ਪਾਰਟੀ ਪਹੁੰਚ ਸਕਦੀ ਹੈ ਤੇ ਜਿਹੜੀ ਇਸ ਤੋਂ ਬਾਅਦ ਬਲਾਕ ਕਿਊਬਿਕ ਪਾਰਟੀ ਹੈ, ਉਹ 21 ਸੀਟਾਂ ਜਿੱਤ ਚੁੱਕੀ ਹੈ, 2 ਸੀਟਸ ਦੇ ਉੱਤੇ ਲੀਡ ਕਰ ਰਹੀ ਹੈ ਤੇ ਟੋਟਲ 23 ਸੀਟਾਂ ਉਹਨਾਂ ਦੇ ਹਿੱਸੇ ਜਾ ਰਹੀਆਂ ਨੇ ਤੇ ਗ੍ਰੀਨ ਪਾਰਟੀ ਇੱਕ ਸੀਟ ਮਹਿਜ਼ ਜਿੱਤ ਸਕੀ ਹੈ ਕੈਨੇਡਾ ਦੇ ਇਸ ਫੈਡਰਲ ਇਲੈਕਸ਼ਨ ਦੇ ਵਿੱਚ। ਸੋ ਜੇਕਰ ਨਿਊ ਡੈਮੋਕ੍ਰੈਟਿਕ ਪਾਰਟੀ ਸਮਰਥਨ ਨਹੀਂ ਦਿੰਦੀ ਤਾਂ ਕੰਜ਼ਰਵੇਟਿਵ ਪਾਰਟੀ ਕਦੇ ਵੀ ਸਰਕਾਰ ਨਹੀਂ ਬਣਾ ਪਾਉਂਦੀ, ਕਿਉਂਕਿ 172 ਦਾ ਜਿਹੜਾ ਮੈਜੋਰਟੀ ਫੈਕਟਰ ਹੈ, ਉਸ ਨੂੰ ਪਾਰ ਸਿਰਫ ਤੇ ਸਿਰਫ ਇੱਕ ਹੀ ਪਾਰਟੀ ਕਰ ਸਕਦੀ ਹੈ, ਉਹ ਹੈ ਲਿਬਰਲ। ਉਹ ਵੀ ਕਿੱਦਾਂ ਕਰ ਸਕਦੀ ਹੈ? ਐਨਡੀਪੀ ਦੇ ਸਹਿਯੋਗ ਦੇ ਨਾਲ, ਉਸ ਦੀ ਮਦਦ ਦੇ ਨਾਲ ਜਿਹੜੀ ਹੈ ਉਹ ਦੁਬਾਰਾ ਸਰਕਾਰ ਜਿਹੜੀ ਹੈ ਉਹ ਬਣ ਸਕਦੀ ਹੈ। ਜਗਮੀਤ ਸਿੰਘ ਉਹਨਾਂ ਨੂੰ ਸਮਰਥਨ ਦੇਣਗੇ ਹੀ ਦੇਣਗੇ ਤੇ ਪਾਰਟੀ ਜਿਹੜੀ ਉਹ ਦੁਬਾਰਾ ਲਿਬਰਲ ਸਟੈਂਡ ਹੋ ਰਹੀ, ਯਾਨੀ ਟਰੂਡੋ ਦੀ ਹੀ ਪਾਰਟੀ ਜਿਹੜੀ ਹੈ ਉਹ ਵਾਪਸ ਆ ਰਹੀ ਹੈ। ਸੋ Immigration ਦੇ ਪੱਖ ਤੋਂ ਇੱਕ ਬਹੁਤ ਚੰਗੀ, ਬਹੁਤ ਹੀ ਪੋਜ਼ਿਟਿਵ ਅਪਡੇਟ ਇਹਨੂੰ ਆਪਾਂ ਮੰਨ ਸਕਦੇ ਹੈਗੇ ਆ। ਚਲੋ ਜੀ, ਇਹ ਤਾਂ ਪੰਜਾਬੀਆਂ ਵਾਸਤੇ ਤੇ Immigration ਵਾਸਤੇ ਸਭ ਤੋਂ ਵੱਡੀ ਗੁੱਡ ਨਿਊਜ਼ ਸੀਗੀ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਕਿ ਭਈ ਐਕਸਪ੍ਰੈਸ ਐਂਟਰੀ ਦਾ ਇੱਕ ਹੋਰ ਡਰਾਅ ਆਇਆ ਹੈ। ਪੀਐਨਪੀ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦਾ ਇਹ ਡਰਾਅ ਹੈ। 28 ਅਪ੍ਰੈਲ ਜਦੋਂ VOTING ਚੱਲ ਰਹੀ ਸੀ, ਉਸ ਟਾਈਮ ਇਹ ਡਰਾਅ ਆਇਆ, ਜਿਹਦੇ ਵਿੱਚ 421 ਲੋਕਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ, ਇੰਨੇ ਕੈਂਡੀਡੇਟਸ ਨੂੰ। ਤੇ ਜਿਹੜਾ ਟਾਈ ਬ੍ਰੇਕਿੰਗ ਰੂਲ ਹੈ ਉਹਦੇ ਹਿਸਾਬ ਦੇ ਨਾਲ ਸਤੰਬਰ 9 2024 5:11 ਤੇ 19 ਸੈਕਿੰਡ ਸ਼ਾਮ ਨੂੰ ਜਿੰਨੇ ਆਪਣੀ ਫਾਈਲ ਕ੍ਰੀਏਟ ਕੀਤੀ ਸੀ, ਉਹਨਾਂ ਤੱਕ ਦਾ ਇਹਦੇ ਵਿੱਚ ਇਨਵੀਟੇਸ਼ਨ ਆਇਆ ਹੈਗਾ ਹੈ, ਜਿਹੜਾ ਟਾਈ ਬ੍ਰੇਕਿੰਗ ਰੂਲ ਹੈ ਉਹਦੇ ਹਿਸਾਬ ਦੇ ਨਾਲ। ਅਪ੍ਰੈਲ ਮਹੀਨੇ ਦਾ ਇਹ ਦੂਜਾ ਡਰਾਅ ਹੈ ਤੇ ਦੋਵੇਂ ਪੀਐਨਪੀ ਦੇ ਡਰਾਅ ਆਏ, ਇੱਕ 14 ਅਪ੍ਰੈਲ ਨੂੰ ਆਇਆ ਸੀ ਤੇ ਇੱਕ 28 ਅਪ੍ਰੈਲ ਨੂੰ ਆਇਆ। ਜਿਹੜਾ 14 ਅਪ੍ਰੈਲ ਨੂੰ ਆਇਆ ਸੀ, ਉਹਦਾ ਸੀਆਰਐਸ ਸਕੋਰ 764 ਸੀਗਾ ਤੇ ਇਹਦਾ ਸੀਆਰਐਸ ਸਕੋਰ 727 ਹੈ। ਤੇ ਇਹ ਜਿਹੜਾ ਪੀਐਨਪੀ ਦਾ ਡਰਾਅ ਹੁੰਦਾ, ਉਹਦੇ ਵਿੱਚ 600 ਸਕੋਰ ਜਿਹੜਾ ਵਾ ਉਹ ਪੀਐਨਪੀ ਦਾ ਮਿਲਦਾ ਹੈ, ਯਾਨੀ ਪ੍ਰੋਵਿੰਸ ਵੱਲੋਂ ਦਿੱਤਾ ਜਾਂਦਾ ਹੈ। ਸੋ ਇਹਨੂੰ ਤੁਸੀਂ ਮੰਨ ਸਕਦੇ ਹੋ ਕਿ ਬੜਾ ਲੋਵੈਸਟ ਜਿਹੜਾ ਉਹ ਸੀਆਰਐਸ ਸਕੋਰ ਗਿਆ ਹੈਗਾ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਕਿ ਉਸ ਤੋਂ ਪਹਿਲਾਂ ਜਿਹੜੇ ਆ ਉਹ ਕੈਟਾਗਰੀ ਬੇਸਡ ਡਰਾਅ ਆ ਚੁੱਕੇ ਨੇ ਤੇ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਸਿਰਫ ਫ੍ਰੈਂਚ ਦੇ ਹੀ ਹੁਣ ਤੱਕ ਡਰਾਅ ਹੈ, ਜਿਹਦੇ ਵਿੱਚ 7500, 4500 ਤੇ 6500 ਲੋਕਾਂ ਨੂੰ ਜਿਹੜਾ ਹੈ ਉਹ ਇਨਵੀਟੇਸ਼ਨ ਗਿਆ ਸੀਗਾ। ਤੇ ਉਸ ਤੋਂ ਇਲਾਵਾ ਜਿਹੜੇ ਸੀਈਸੀ ਦੇ ਡਰਾਅ ਆਏ, ਤਕਰੀਬਨ 3 ਡਰਾਅ ਆਏ ਆ ਸੀਈਸੀ ਦੇ ਤੇ 2 ਡਰਾਅ ਆਏ ਜਨਵਰੀ ਚ ਆਏ ਤੇ ਇੱਕ ਡਰਾਅ ਫੈਬ ਦੇ ਵਿੱਚ ਆਇਆ ਸੀਗਾ। ਉਹਦਾ ਸੀਆਰਐਸ ਸਕੋਰ ਫਿਲਹਾਲ 500 ਮਿਨੀਮਮ ਜਿਹੜਾ ਗਿਆ ਸੀ ਉਹ 521 ਗਿਆ ਸੀ। ਪਰ ਹੁਣ ਜਿਹੜੇ 50 ਪੁਆਇੰਟ ਬੰਦ, 50 ਤੋਂ 200 ਪੁਆਇੰਟ ਜਿਹੜੇ ਬੰਦ ਹੋ ਰਹੇ ਨੇ ਐਲਐਮਆਈਏ ਵਾਲੇ, ਉਹਦੇ ਤੋਂ ਉਮੀਦ ਕੀਤੀ ਜਾ ਸਕਦੀ ਕਿ ਜੇਕਰ ਆਉਣ ਵਾਲਾ ਕੋਈ ਵੀ ਸੀਈਸੀ ਦਾ ਡਰਾਅ ਆਉਂਦਾ ਹੈ ਤਾਂ ਉਹਦੇ ਵਿੱਚ ਸੀਆਰਐਸ ਸਕੋਰ ਜਿਹੜਾ ਉਹ 500 ਤੋਂ ਹੇਠਾਂ ਚਲਿਆ ਜਾਵੇਗਾ। ਸੋ ਦੋ ਦੋ ਗੁੱਡ ਨਿਊਜ਼ ਨੇ। ਪਹਿਲੀ ਗੁੱਡ ਨਿਊਜ਼, ਮਾਰਕ ਕਾਰਨੀ ਦੁਬਾਰਾ ਪ੍ਰਧਾਨ ਮੰਤਰੀ ਬਣ ਰਹੇ ਨੇ, ਲਿਬਰਲ ਦੀ ਸਰਕਾਰ ਬਣੀ ਹੈ, Immigration ਦੇ ਪੱਖ ਤੋਂ ਬਹੁਤ ਪੋਜ਼ਿਟਿਵ ਤੇ ਬਹੁਤ ਚੰਗੀ ਅਪਡੇਟ। ਦੂਜੀ ਸਭ ਤੋਂ ਵੱਡੀ ਅਪਡੇਟ ਇਹ ਹੈ ਕਿ ਭਈ ਇੱਕ ਹੋਰ ਐਕਸਪ੍ਰੈਸ ਐਂਟਰੀ ਦਾ ਡਰਾਅ ਆਇਆ ਹੈ ਤੇ ਡਰਾਅ ਇਸ ਕਰਕੇ ਖਾਸ ਹੈ ਕਿਉਂਕਿ ਪੀਐਨਪੀ ਦਾ ਇਸ ਮਹੀਨੇ ਦੂਜਾ ਡਰਾਅ ਹੈ ਤੇ 421 ਲੋਕਾਂ ਨੂੰ, ਬਹੁਤ ਘੱਟ ਲੋਕਾਂ ਨੂੰ ਇਨਵੀਟੇਸ਼ਨ ਗਿਆ, ਪਰ ਜਿਹੜਾ ਸੀਆਰਐਸ ਸਕੋਰ ਹੈ ਉਹ 727 ਦੇ ਉੱਤੇ ਡਰਾਅ ਆਇਆ ਹੈਗਾ।
ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਜਿੱਥੇ ਸਿਰਫ ਤੁਹਾਡੀ ਅਸੀਂ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।